ਜਿਨ੍ਹਾਂ ਅੰਦਰ ਕੂੜ ਵਰਤੈ, ਸੱਚ ਨਾ ਭਾਵਈ। ਜੇ ਕੋ ਬੋਲੈ ਸੱਚ, ਕੂੜਾ ਜਲ ਜਾਵਈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 646ਵੇਂ ਅੰਗ ਤੇ ਵਿਰਾਜਮਾਨ ਇਹਨਾਂ ਪੰਕਤੀਆਂ ਦੇ ਰਾਹੀਂ ਗੁਰੂ ਸਾਹਿਬ ਸੱਚ ਤੇ ਝੂਠ ਦੀ ਲੜਾਈ ਦਾ ਜ਼ਿਕਰ ਕਰਦੇ ਨੇ ਕਿ ਕਿਵੇਂ ਸੱਚ ਜਿਹੜਾ ਉਹ ਕੌੜਾ ਲੱਗਦਾ ਹੈ, ਕਿਵੇਂ ਸੱਚ ਮਨੁੱਖ ਦੇ ਅੰਦਰ ਖਲਬਲੀ ਮਚਾਉਂਦਾ ਹੈ, ਅੱਗ ਲਾਉਂਦਾ ਹੈ। ਵਿਸਥਾਰ ਦੇ ਵਿੱਚ ਇਸ ਫਲਸਫੇ ਨੂੰ ਸਮਝਾਂਗੇ। ਨਾਲ ਹੀ ਅਸੀਂ ਜਾਣਾਂਗੇ ਕਿ ਇੱਕ ਐਸਾ ਮਨੁੱਖ ਜੋ ਹਉਮੈ ਦੇ ਵਿੱਚ ਰਹਿੰਦਾ ਹੈ ਤੇ ਇੱਕ ਐਸਾ ਮਨੁੱਖ ਜੋ ਅਡੋਲਤਾ ਦੇ ਵਿੱਚ ਰਹਿੰਦਾ ਹੈ, ਦੋਹਾਂ ਦੇ ਵਿੱਚ ਕੀ ਫਰਕ ਹੈ। ਬੜੇ ਹੀ ਪ੍ਰੈਕਟੀਕਲ ਢੰਗ ਦੇ ਨਾਲ ਇਸ ਫਲਸਫੇ ਨੂੰ ਵੀ ਅਸੀਂ ਸਮਝਾਂਗੇ। ਆਓ ਸ਼ੁਰੂ ਕਰੀਏ।
Religion Outlook.
ਸ਼ਲੋਕ ਮਹਿਲਾ ਤੀਜਾ। ਬਿਨ ਨਾਮੈ ਸਭ ਭਰਮ ਦੇ, ਨਿਤ ਜਗ ਤੋਟਾ ਸੈਸਾਰ। ਮਨਮੁਖ ਕਰਮ ਕਮਾਵਣੇ, ਹਉਮੈ ਅੰਧ ਗੁਬਾਰ। ਵਿਣ ਨਾਮੈ ਸਭ ਭਰਮ ਦੇ, ਨਾਮ ਤੋਂ ਬਿਨਾਂ ਸਾਰੇ ਲੋਕ ਭਟਕਦੇ ਫਿਰਦੇ ਹਨ। ਉਹਨਾਂ ਨੂੰ ਸੰਸਾਰ ਵਿੱਚ ਸਦਾ ਘਾਟਾ ਹੀ ਘਾਟਾ ਹੈ। ਮਨਮੁਖ ਹਉਮੈ ਦੇ ਆਸਰੇ ਉਹ ਕਰਮ ਕਮਾਉਂਦੇ ਨੇ ਜੋ ਘੁੱਪ ਹਨੇਰਾ ਪੈਦਾ ਕਰਦੇ ਨੇ। ਗੁਰਮੁਖ ਅੰਮ੍ਰਿਤ ਪੀਵਣਾ, ਨਾਨਕ ਸ਼ਬਦ ਵਿਚਾਰ। ਮਨਮੁਖ ਤਾਂ ਹਉਮੈ ਦੇ ਆਸਰੇ ਘੁੱਪ ਹਨੇਰਾ ਪੈਦਾ ਕਰਨ ਵਾਲੇ ਕਰਮ ਕਮਾਉਂਦੇ ਐ, ਪਰ ਜਿਹੜੇ ਸਤਿਗੁਰੂ ਦੇ ਸਨਮੁਖ ਜੀਵ ਹਨ, ਉਹ ਸਤਿਗੁਰੂ ਦੇ ਸ਼ਬਦ ਨੂੰ ਵਿਚਾਰ ਕੇ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀਂਦੇ ਹਨ। ਮਹਿਲਾ ਤੀਜਾ। ਸਹਜੇ ਜਾਗੈ ਸਹਜੇ ਸੋਵੈ, ਗੁਰਮੁਖ ਅਨਦਿਨ ਉਸਤਤ ਹੋਵੈ। ਜੋ ਮਨੁੱਖ ਸਤਿਗੁਰੂ ਦੇ ਸਨਮੁਖ ਹੁੰਦਾ ਹੈ, ਉਹ ਆਤਮਿਕ ਅਡੋਲਤਾ ਦੇ ਵਿੱਚ ਹੀ ਜਾਗਦਾ ਹੈ ਤੇ ਅਡੋਲਤਾ ਦੇ ਵਿੱਚ ਹੀ ਸੌਂਦਾ ਹੈ। ਭਾਵ ਜਾਗਦਿਆਂ ਵੀ ਤੇ ਸੁੱਤਿਆਂ ਵੀ ਉਹ ਹਰੀ 'ਚ ਲੀਨ ਰਹਿੰਦਾ ਹੈ, ਉਹਦੇ 'ਚ ਸਹਿਜਤਾ ਹੁੰਦੀ ਹੈ।
ਹਰ ਵਕਤ ਉਹ ਹਉਮੈ ਤੋਂ ਦੂਰ ਹੁੰਦਾ ਹੈ ਤੇ ਅਡੋਲਤਾ ਦੇ ਨੇੜੇ ਹੁੰਦਾ ਹੈ। ਉਹਦੇ ਹਿਰਦੇ ਵਿੱਚ ਅਡੋਲਤਾ ਵਸਦੀ ਹੈ। ਇਹ ਦੋਨੋਂ ਇੱਕ ਦੂਜੇ ਦੇ ਬਿਲਕੁਲ ਉਲਟ ਹਨ, ਹਉਮੈ ਤੇ ਅਡੋਲਤਾ। ਜਿਸ ਦੇ ਹਿਰਦੇ ਵਿੱਚ ਹਉਮੈ ਵਸਦੀ ਹੈ, ਉਹ ਹਰ ਵਕਤ ਮੈਂ ਮੈਂ ਕਰਦਾ ਹੈ, ਹਰ ਕੰਮ ਦੇ ਵਿੱਚ ਆਪਣੇ ਲਈ ਕ੍ਰੈਡਿਟ ਲੱਭਦਾ ਹੈ। ਕੋਈ ਵੀ ਕੰਮ ਕਰੇ ਤੇ ਉਹਨੂੰ ਹੁੰਦਾ ਹੈ ਕਿ ਮੇਰੇ ਇਸ ਕੀਤੇ ਨੂੰ ਹੁਣ ਕੋਈ ਵੇਖੇ, ਕੋਈ ਸਲਾਹੇ। ਪਰ ਜਿਹੜਾ ਅਡੋਲ ਹੈ, ਉਹ ਪ੍ਰਮਾਤਮਾ ਦੇ ਭਾਣੇ ਵਿੱਚ ਜੋ ਵੀ ਕਾਰਜ ਉਹਨੂੰ ਮਿਲਿਆ ਹੈ, ਜਿੱਦਾਂ ਦੀਆਂ ਵੀ ਡਿਊਟੀਆਂ ਉਹਦੀਆਂ ਲੱਗੀਆਂ ਨੇ ਜ਼ਿੰਦਗੀ ਦੇ ਵਿੱਚ, ਉਹਨਾਂ ਨੂੰ ਨਿਭਾਉਂਦਾ ਜਾਂਦਾ ਹੈ। ਕਦੇ ਉਹਦੇ ਮਨ ਵਿੱਚ ਇੱਦਾਂ ਦੇ ਖਿਆਲ ਨਹੀਂ ਆਉਂਦੇ ਕਿ ਉਹਦੇ ਕੀਤੇ ਨੂੰ ਕੋਈ ਨੋਟ ਕਰੇ, ਉਹਦੇ ਕੀਤੇ ਨੂੰ ਕੋਈ ਸਲਾਹੇ। ਮਨਮੁਖ ਦੇ ਅੰਦਰ ਛੋਟਾ ਜਿਹਾ ਕੋਈ ਕੰਮ ਕਰਕੇ ਵੀ ਇੱਦਾਂ ਦੇ ਖਿਆਲ ਆ ਜਾਂਦੇ ਨੇ ਕਿ ਮੈਂ ਕਿਤੇ ਕੋਈ ਬਹੁਤ ਵੱਡਾ ਤੀਰ ਮਾਰ ਲਿਆ। ਪਰ ਜੋ ਗੁਰਮੁਖ ਹੈ, ਜੋ ਗੁਰੂ ਦੇ ਲੜ ਲੱਗਿਆ, ਜੋ ਪ੍ਰਮਾਤਮਾ ਵਿੱਚ ਲੀਨ ਹੈ ਤੇ ਆਤਮਿਕ ਅਡੋਲਤਾ ਦੇ ਵਿੱਚ ਵਸਿਆ ਹੋਇਆ, ਉਹ ਵੱਡੇ ਤੋਂ ਵੱਡਾ ਕੰਮ ਕਰਕੇ ਵੀ ਇਹੀ ਸੋਚਦਾ ਹੈ ਕਿ ਪ੍ਰਮਾਤਮਾ ਨੇ ਮੈਨੂੰ ਹਿੰਮਤ ਦਿੱਤੀ, ਪ੍ਰਮਾਤਮਾ ਨੇ ਮੈਨੂੰ ਇਹ ਕਾਰਜ ਦਿੱਤਾ ਤਾਂ ਮੈਂ ਕਰ ਪਾਇਆ। ਇੱਦਾਂ ਦੇ ਖਿਆਲ ਵੀ ਉਹਦੇ ਮਨ 'ਚ ਤਾਂ ਹੀ ਆਉਂਦੇ ਨੇ ਤੇ ਉਦੋਂ ਹੀ ਆਉਂਦੇ ਨੇ ਜੇ ਉਹਦੇ ਕੀਤੇ ਨੂੰ ਕੋਈ ਸਲਾਹੁਣ ਲੱਗੇ, ਤਾਂ ਉਦੋਂ ਜਵਾਬ ਦੇ ਵਿੱਚ ਆਤਮਿਕ ਅਡੋਲਤਾ ਦੇ ਵਿੱਚ ਵਸਿਆ ਮਨੁੱਖ ਇੱਦਾਂ ਦੀਆਂ ਗੱਲਾਂ ਕਹਿ ਦਿੰਦਾ ਹੈ ਕਿ ਪ੍ਰਮਾਤਮਾ ਨੇ ਹੀ ਮੇਰੇ ਤੋਂ ਇਹ ਕਰਵਾਇਆ ਹੈ। ਪਰ ਆਮ ਤੌਰ ਤੇ ਆਪਣੇ ਕੀਤੇ ਕੰਮਾਂ ਬਾਰੇ ਉਹ ਸੋਚਦਾ ਹੀ ਨਹੀਂ, ਉਹਦੇ ਮਨ 'ਚ ਖਿਆਲ ਤੱਕ ਹੀ ਨਹੀਂ ਆਉਂਦੇ। ਉਹਦੇ ਖੁਦ ਦੇ ਮਨ ਦੇ ਵਿੱਚ ਵੀ ਇਹ ਗੱਲ ਰਜਿਸਟਰ ਨਹੀਂ ਹੁੰਦੀ ਕਿ ਮੈਂ ਇਹ ਕੰਮ ਕੀਤਾ। ਇੰਨਾ ਅਡੋਲ ਹੁੰਦਾ ਹੈ ਉਹ ਮਨੁੱਖ। ਇੱਕ ਤਰ੍ਹਾਂ ਦੇ ਨਾਲ ਇਹੀ ਕਹਿ ਸਕਦੇ ਹਾਂ ਕਿ ਉਹ ਆਪਦੇ ਕਰਮ ਕਰਦਾ ਜਾਂਦਾ, ਆਪਦੇ ਹਿੱਸੇ ਦੀਆਂ ਡਿਊਟੀਆਂ ਨਿਭਾਉਂਦਾ ਜਾਂਦਾ ਤੇ ਭੁੱਲਦਾ ਜਾਂਦਾ ਕਿ ਉਹਨੇ ਉਹ ਨਿਭਾਈਆਂ ਵੀ ਨਹੀਂ। ਸੋ ਜੋ ਗੁਰਮੁਖ ਹੈ ਉਹ ਸਹਿਜੇ ਜਾਗੈ ਸਹਿਜੇ ਸੋਵੈ, ਗੁਰਮੁਖ ਅਨਦਿਨ ਉਸਤਤ ਹੋਵੈ। ਤੇ ਹਰ ਰੋਜ਼ ਹਰ ਵੇਲੇ ਉਸ ਪ੍ਰਮਾਤਮਾ ਦੀ ਉਸਤਤ ਦਾ ਆਹਰ ਉਹ ਜ਼ਰੂਰ ਕਰਦਾ। ਮਨਮੁਖ ਭਰਮੈ ਸਹਸਾ ਹੋਵੈ, ਅੰਤਰ ਚਿੰਤਾ ਨੀਂਦ ਨਾ ਸੋਵੈ। ਮਨਮੁਖ ਭਟਕਦਾ ਹੈ, ਉਹਦੇ ਅੰਦਰ ਸਦਾ ਹੀ ਤੌਖਲਾ ਰਹਿੰਦਾ ਹੈ। ਤੌਖਲਾ ਹੁੰਦਾ ਇੱਕ ਕਿਸਮ ਦਾ ਕੋਈ ਡਰ, ਜਦੋਂ ਅਸੀਂ ਕੁਝ ਕੀਤਾ ਹੋਵੇ, ਉਹਦੇ ਨਤੀਜਿਆਂ ਦਾ ਇੰਤਜ਼ਾਰ ਹੋਵੇ, ਪਰ ਉਹ ਨਤੀਜੇ ਹਾਂ ਪੱਖੀ ਆਉਣ ਦੀ ਉਮੀਦ ਨਾ ਹੋਵੇ। ਇਹ ਮਨਮੁਖ ਦੀ ਬਿਰਤੀ ਹੁੰਦੀ ਹੈ।
ਸਦਾ ਚਿੰਤਾ ਦੇ ਵਿੱਚ ਰਹਿਣਾ, ਸਦਾ ਹੀ ਤੌਖਲੇ ਦੇ ਵਿੱਚ ਰਹਿਣਾ, ਜਿਵੇਂ ਕਿ ਆਪਾਂ ਹੁਣੇ ਗੱਲ ਕਰਕੇ ਹਟੇ ਹਾਂ। ਮਨਮੁਖ ਨੇ ਕੁਝ ਕਰਮ ਕੀਤਾ ਹੋਵੇ, ਉਦੋਂ ਵੀ ਉਹ ਤੌਖਲੇ 'ਚ ਹੁੰਦਾ ਹੈ ਕਿ ਹੁਣ ਪਤਾ ਨਹੀਂ ਕਦੋਂ ਕੋਈ ਮੇਰੇ ਕੰਮ ਦੀ ਤਾਰੀਫ ਕਰੂਗਾ, ਕਦੋਂ ਕੋਈ ਮੈਨੂੰ ਸਲਾਹੂਗਾ, ਕਦੋਂ ਕੋਈ ਮੇਰੇ ਕੀਤੇ ਨੂੰ ਨੋਟ ਕਰੂਗਾ। ਜੋ ਕੁਝ ਉਹਨੂੰ ਲੱਗਦਾ ਕਿ ਉਹਦਾ ਹੈ, ਮਨਮੁਖ ਦੇ ਮਨ 'ਚ ਉਹਦੇ ਖੁੱਸ ਜਾਣ ਦਾ ਸਦਾ ਹੀ ਤੌਖਲਾ ਰਹਿੰਦਾ, ਸਦਾ ਚਿੰਤਾ ਰਹਿੰਦੀ ਹੈ ਕਿ ਮੇਰਾ ਕਿਤੇ ਆਹ ਨਾ ਖੁੱਸ ਜੇ, ਉਹ ਨੁਕਸਾਨ ਨਾ ਹੋ ਜੇ, ਆਹ ਖਰਚਾ ਨਾ ਆ ਜੇ। ਮਨਮੁਖ ਭਰਮੈ ਸਹਸਾ ਹੋਵੈ, ਅੰਤਰ ਚਿੰਤਾ ਨੀਂਦ ਨਾ ਸੋਵੈ। ਮਨ ਦੇ ਵਿੱਚ ਚਿੰਤਾ ਜਦੋਂ ਬਣੀ ਰਹੇਗੀ, ਨੀਂਦਰ ਕਿੱਥੇ ਆਉਂਦੀ ਹੈ ਫਿਰ? ਉਹ ਕਦੇ ਵੀ ਸੁੱਖ ਦੀ ਨੀਂਦ ਨਹੀਂ ਸੌਂ ਸਕਦਾ। ਗਿਆਨੀ ਜਾਗੈ ਸਭੈ ਸੁਭਾਏ, ਨਾਨਕ ਨਾਮ ਰਤਿਆ ਬਲ ਜਾਓ। ਪ੍ਰਭੂ ਦੇ ਨਾਲ ਡੂੰਘੀ ਸਾਂਝ ਰੱਖਣ ਵਾਲੇ ਬੰਦੇ ਪ੍ਰਭੂ ਦੇ ਪਿਆਰ ਦੇ ਵਿੱਚ ਹੀ ਜਾਗਦੇ ਸੌਂਦੇ ਨੇ। ਹੇ ਨਾਨਕ, ਮੈਂ ਨਾਮ ਦੇ ਵਿੱਚ ਰੰਗੇ ਹੋਇਆਂ ਤੋਂ ਸਦਕੇ ਜਾਂਦਾ ਹਾਂ, ਬਲਿਹਾਰੇ ਜਾਂਦਾ ਹਾਂ। ਪੌੜੀ। ਸੇ ਹਰ ਨਾਮ ਧਿਆਵੈ ਜੋ ਹਰ ਰਤਿਆ, ਹਰ ਇੱਕ ਧਿਆਵੈ ਇੱਕ ਇੱਕੋ ਹਰ ਸਤਿਆ। ਜੋ ਮਨੁੱਖ ਹਰੀ ਦੇ ਵਿੱਚ ਰਤੇ ਹੋਏ ਹਨ, ਉਹ ਸਦਾ ਉਹਦਾ ਨਾਮ ਸਿਮਰਦੇ ਹਨ, ਉਸ ਇੱਕ ਹਰੀ ਨੂੰ ਧਿਆਉਂਦੇ ਹਨ ਜੋ ਸਦਾ ਕਾਇਮ ਰਹਿਣ ਵਾਲਾ ਹੈ। ਸੇ ਹਰ ਨਾਮ ਧਿਆਵੈ ਜੋ ਹਰ ਰਤਿਆ, ਕਿ ਜਿਹੜੇ ਪ੍ਰਮਾਤਮਾ 'ਚ ਰਤੇ ਹੋਏ ਨੇ, ਜਿਨ੍ਹਾਂ ਦਾ ਮਨ ਪ੍ਰਮਾਤਮਾ ਦੀ ਯਾਦ ਵਿੱਚ ਰੁੱਝਿਆ ਹੋਇਆ ਹੈ, ਜੋ ਹਰ ਰਤਿਆ ਸੇ ਹਰ ਨਾਮ ਧਿਆਵੈ, ਉਹ ਪ੍ਰਭੂ ਦਾ ਨਾਮ ਸਿਮਰਦੇ ਨੇ। ਹਰ ਇੱਕ ਧਿਆਵੈ, ਉਸ ਇੱਕ ਹਰੀ ਨੂੰ ਧਿਆਉਂਦੇ ਨੇ। ਇੱਕ ਇੱਕੋ ਹਰ ਸਤਿਆ, ਜੋ ਸਦਾ ਕਾਇਮ ਰਹਿਣ ਵਾਲਾ ਹੈ। ਹਰ ਇੱਕੋ ਵਰਤੈ ਇੱਕ ਇੱਕੋ ਉਤਪਤਿਆ, ਜੋ ਹਰ ਨਾਮ ਧਿਆਵੈ ਤਿਨ ਡਰ ਸੱਟ ਘਤਿਆ। ਹਰ ਇੱਕੋ ਵਰਤੈ ਇੱਕ ਇੱਕੋ ਉਤਪਤਿਆ। ਉਹ ਪ੍ਰਮਾਤਮਾ ਇੱਕ ਆਪ ਹਰ ਥਾਂ ਵਿਆਪਕ ਹੈ, ਜਿਸ ਇੱਕ ਨੇ ਇਹ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ। ਜੋ ਮਨੁੱਖ ਨਾਮ ਸਿਮਰਦੇ ਹਨ, ਉਹਨਾਂ ਨੇ ਸਾਰਾ ਡਰ ਦੂਰ ਕਰ ਦਿੱਤਾ ਹੈ।
ਪਿਛਲੀਆਂ ਪੰਕਤੀਆਂ ਦੇ ਵਿੱਚ, ਪਿਛਲੇ ਸ਼ਲੋਕ ਦੇ ਵਿੱਚ ਗੁਰੂ ਸਾਹਿਬ ਨੇ ਮਨਮੁਖ ਦੀ ਤੇ ਉਹਦੇ ਸਦਾ ਹੀ ਚਿੰਤਾ ਦੇ ਵਿੱਚ ਘਿਰੇ ਰਹਿਣ ਦੀ, ਡਰ ਦੇ ਵਿੱਚ ਘਿਰੇ ਰਹਿਣ ਦੀ ਗੱਲ ਕੀਤੀ ਤੇ ਇੱਥੇ ਸਾਨੂੰ ਦੱਸਦੇ ਨੇ ਕਿ ਜੋ ਗੁਰਮੁਖ ਹੈ, ਜੋ ਨਾਮ ਸਿਮਰਦਾ ਹੈ, ਉਹ ਆਪਣੇ ਅੰਦਰੋਂ ਹਰ ਕਿਸਮ ਦਾ ਡਰ ਦੂਰ ਕਰ ਲੈਂਦਾ, ਕਿਉਂਕਿ ਉਹ ਆਪਣੀ ਸਾਰੀ ਜ਼ਿੰਦਗੀ ਨੂੰ ਉਸ ਪਰਮਾਤਮਾ ਦੇ ਹਵਾਲੇ ਮੰਨ ਕੇ ਚੱਲਦਾ ਹੈ, ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹਿੰਦਾ ਹੈ। ਗੁਰਮਤੀ ਦੇਵੈ ਆਪ, ਗੁਰਮੁਖ ਹਰ ਜਪਿਆ। ਗੁਰਮੁਖ ਉਹੀ ਬਣਦਾ ਹੈ, ਪਰਮਾਤਮਾ ਦਾ ਨਾਮ ਉਹੀ ਸਿਮਰਦਾ ਹੈ ਜਿਸ ਨੂੰ ਉਹ ਪ੍ਰਭੂ ਆਪ ਗੁਰੂ ਦੀ ਮੱਤ ਦੇ ਰਾਹੀਂ ਇਹ ਦਾਤ ਦਿੰਦਾ ਹੈ। ਨਾਮ ਸਿਮਰਨ ਦੀ ਦਾਤ ਜਿਸ ਮਨੁੱਖ ਨੂੰ ਉਹ ਪਰਮਾਤਮਾ ਬਖਸ਼ੇ, ਉਹੀ ਮਨੁੱਖ ਉਸ ਪਰਮਾਤਮਾ ਦੇ ਨਾਮ ਨੂੰ ਸਿਮਰਦਾ ਹੈ। ਸ਼ਲੋਕ ਮਹਿਲਾ ਤੀਜਾ। ਅੰਤਰ ਗਿਆਨ ਨਾ ਆਇਓ, ਜਿਤ ਕਿਛ ਸੋਝੀ ਪਾਏ। ਵਿਣ ਡਿਠਾ ਕਿਆ ਸਲਾਹੀਐ, ਅੰਧਾ ਅੰਧ ਕਮਾਏ। ਜਿਸ ਗਿਆਨ ਦੇ ਨਾਲ ਕੁਝ ਸਮਝ ਪੈਣੀ ਸੀ, ਉਹ ਗਿਆਨ ਤਾਂ ਅੰਦਰ ਪ੍ਰਗਟ ਹੀ ਨਹੀਂ ਹੋਇਆ। ਫਿਰ ਜਿਸ ਹਰੀ ਨੂੰ ਵੇਖਿਆ ਨਹੀਂ, ਉਹਦੀ ਉਸਤਤ ਕਿਵੇਂ ਹੋ ਸਕੇ? ਇਹਨਾਂ ਪੰਕਤੀਆਂ ਦੇ ਵਿੱਚ ਉਸ ਮਨੁੱਖ ਦੀ ਗੱਲ ਹੋ ਰਹੀ ਹੈ ਜੋ ਮਨਮੁਖ ਹੈ, ਜਾਂ ਮਨਮੁਖਤਾ ਤੋਂ ਤਾਂ ਬਾਹਰ ਆ ਗਿਆ ਹੈ, ਪਰ ਪ੍ਰਮਾਤਮਾ ਦੇ ਨਾਲ ਹਜੇ ਸਾਂਝ ਨਹੀਂ ਪਈ, ਅੰਦਰ ਗਿਆਨ ਦੀ ਜੋਤ ਨਹੀਂ ਜਗੀ, ਉਹਦੇ ਅੰਦਰ ਗਿਆਨ ਪ੍ਰਗਟ ਨਹੀਂ ਹੋਇਆ, ਉਹਦਾ ਦਸਮ ਦੁਆਰ ਨਹੀਂ ਖੁੱਲਿਆ। ਜੇ ਅਜਿਹਾ ਹੁੰਦਾ, ਹੋ ਗਿਆ ਹੁੰਦਾ, ਤਾਂ ਉਹਨੂੰ ਕੋਈ ਸੋਝੀ ਪੈਣੀ ਸੀ, ਪਰਮਾਤਮਾ ਦੀ ਸਮਝ ਆਉਣੀ ਸੀ, ਉਹ ਇਸ ਕਾਬਲ ਹੋ ਜਾਣਾ ਸੀ ਕਿ ਉਸ ਪਰਮਾਤਮਾ ਦੀ ਮੌਜੂਦਗੀ ਨੂੰ ਹਰ ਪਲ ਮਹਿਸੂਸ ਕਰ ਸਕਦਾ। ਜੇ ਮਹਿਸੂਸ ਕਰ ਸਕਦਾ ਤਾਂ ਉਸ ਪਰਮਾਤਮਾ ਨੂੰ ਸਲਾਹ ਵੀ ਸਕਦਾ, ਉਹਦੇ ਗੁਣਾਂ ਦੀ ਵਿਚਾਰ ਕਰ ਸਕਦਾ। ਪਰ ਕਿਉਂਕਿ ਅੰਤਰ ਗਿਆਨ ਨਾ ਆਇਓ, ਜਿਤ ਕਿਛ ਸੋਝੀ ਪਾਏ, ਜਦੋਂ ਅੰਦਰ ਗਿਆਨ ਦੀ ਜੋਤ ਜਗੀ ਨਹੀਂ ਤਾਂ ਪਰਮਾਤਮਾ ਦੇ ਦਰਸ਼ਨ ਹੋਏ ਨਹੀਂ। ਤੇ ਵਿਣ ਡਿੱਠਾ ਕਿਆ ਸਲਾਹੀਐ, ਅੰਧਾ ਅੰਧ ਕਮਾਏ। ਗਿਆਨਹੀਨ ਮਨੁੱਖ ਅਗਿਆਨਤਾ ਦੀ ਕਮਾਈ ਹੀ ਕਰਦਾ ਰਹਿੰਦਾ ਹੈ। ਪ੍ਰਭੂ ਦੇ ਦਰਸ਼ਨ ਜਦ ਤੱਕ ਉਹਨੂੰ ਨਹੀਂ ਹੋਏ, ਉਦੋਂ ਤੱਕ ਉਹ ਪ੍ਰਮਾਤਮਾ ਦੀ ਸਿਫਤ ਸਲਾਹ ਕੀ ਕਰੇ। ਨਾਨਕ ਸ਼ਬਦ ਪਛਾਣੀਐ, ਨਾਮ ਵਸੈ ਮਨ ਆਏ।
ਹੇ ਨਾਨਕ, ਜੇ ਸਤਿਗੁਰੂ ਦੇ ਸ਼ਬਦ ਨੂੰ ਪਛਾਣੀਏ ਤਾਂ ਹਰੀ ਦਾ ਨਾਮ ਮਨ ਵਿੱਚ ਆ ਵਸਦਾ ਹੈ। ਆਪਾਂ ਜੀਵਨ ਦੇ ਵਿੱਚ ਬੜੇ ਲੋਕਾਂ ਨੂੰ ਮਿਲਦੇ ਹਾਂ। ਕਈਆਂ ਬਾਰੇ ਤਾਂ ਅਸੀਂ ਕਹਿ ਸਕਦੇ ਹਾਂ ਕਿ ਮੈਂ ਇਹਨੂੰ ਜਾਣਦਾ ਹਾਂ, ਪਰ ਕਈਆਂ ਦੇ ਨਾਲ ਸਾਡੀ ਜਾਣ ਪਛਾਣ ਹੁੰਦੀ ਹੈ। ਇੱਕ ਹੁੰਦਾ ਹੈ ਕਿ ਕਿਸੇ ਦਾ ਸਿਰਫ ਨਾਂ ਪਤਾ ਹੋਣਾ, ਥੋੜ੍ਹਾ ਬਹੁਤਾ ਕੁਝ ਹੋਰ ਪਤਾ ਹੋਣਾ, ਪਰ ਉਹਦੇ ਨਾਲ ਕੋਈ ਬਹੁਤੀ ਗੱਲਬਾਤ ਨਹੀਂ ਹੋਣੀ। ਦੂਸਰਾ ਹੁੰਦਾ ਕਿ ਕਿਸੇ ਨਾਲ ਕੋਈ ਡੂੰਘਾ ਰਿਸ਼ਤਾ ਹੋਣਾ, ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਉਹਦੇ ਨਾਲ ਵਿਚਰਨਾ। ਜਦੋਂ ਗੁਰੂ ਸਾਹਿਬ ਗੱਲ ਕਰਦੇ ਨੇ ਕਿ ਨਾਨਕ ਸ਼ਬਦ ਪਛਾਣੀਐ, ਭਾਵ ਕਿ ਸ਼ਬਦ ਦੇ ਨਾਲ ਸਾਂਝ ਪਾ, ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਸ਼ਬਦ ਦੇ ਨਾਲ ਵਿਚਰ, ਸ਼ਬਦ ਨੂੰ ਸਮਝ। ਸਿਰਫ ਸ਼ਬਦ ਦੀ ਮੌਜੂਦਗੀ ਦਾ ਹੀ ਪਤਾ ਨਹੀਂ ਹੋਣਾ ਚਾਹੀਦਾ ਤੈਨੂੰ, ਸ਼ਬਦ ਦੀ ਸਮਝ ਵੀ ਹੋਣੀ ਚਾਹੀਦੀ ਹੈ। Shri Guru Granth Sahib Ji ਦੀ ਮੌਜੂਦਗੀ ਬਾਰੇ ਤਾਂ ਹਰ ਕੋਈ ਜਾਣਦਾ ਹੈ, ਸਭ ਨੂੰ ਹੀ ਪਤਾ ਹੈ, ਬੱਚੇ ਬੱਚੇ ਨੂੰ ਪਤਾ ਹੈ ਕਿ ਹਰ ਗੁਰੂ ਘਰ ਦੇ ਵਿੱਚ ਗੁਰੂ ਸਾਹਿਬ ਮੌਜੂਦ ਨੇ। ਅਨੇਕਾਂ ਵੈਬਸਾਈਟਾਂ, ਅਨੇਕਾਂ ਐਪਸ ਹੈਗੀਆਂ ਨੇ ਜਿਨ੍ਹਾਂ ਦੇ ਰਾਹੀਂ ਅਸੀਂ ਗੁਰਬਾਣੀ ਨੂੰ ਪੜ੍ਹ ਸਕਦੇ ਹਾਂ, ਉਹਨਾਂ ਦੀ ਮੌਜੂਦਗੀ ਬਾਰੇ ਸਭ ਨੂੰ ਪਤਾ ਹੈ। ਪਰ ਗੁਰਬਾਣੀ ਦੇ ਵਿੱਚ ਲਿਖਿਆ ਕੀ ਹੈ, ਗੁਰਬਾਣੀ ਸਾਨੂੰ ਸੰਦੇਸ਼ ਕੀ ਦਿੰਦੀ ਹੈ, ਇਹ ਵਿਰਲਿਆਂ ਨੂੰ ਪਤਾ ਹੈ। ਗੁਰਬਾਣੀ ਨੂੰ ਪੜ੍ਹਨ ਵਾਲੇ ਵੀ ਅਨੇਕਾਂ ਹੀ ਨੇ, ਪਰ ਗੁਰਬਾਣੀ ਨੂੰ ਸਮਝਣ ਵਾਲੇ ਵਿਰਲੇ ਨੇ। ਤੇ ਪ੍ਰਮਾਤਮਾ ਦਾ ਨਾਮ ਸਾਡੇ ਮਨ ਦੇ ਵਿੱਚ ਉਦੋਂ ਵਸਣਾ ਹੈ ਜਦੋਂ ਅਸੀਂ ਗੁਰਬਾਣੀ ਨੂੰ ਸਮਝੀਏ, ਸ਼ਬਦ ਨੂੰ ਪਛਾਣੀਏ। ਮਹਿਲਾ ਤੀਜਾ। ਏਕਾ ਬਾਣੀ ਇੱਕ ਗੁਰ, ਇੱਕੋ ਸ਼ਬਦ ਵਿਚਾਰ। ਸੱਚਾ ਸੌਦਾ ਹਟ ਸੱਚ, ਰਤਨੀ ਭਰੇ ਭੰਡਾਰ। ਕੇਵਲ ਬਾਣੀ ਹੀ ਪ੍ਰਮਾਣਿਕ ਗੁਰੂ ਹੈ। ਗੁਰੂ ਦੇ ਸ਼ਬਦ ਨੂੰ ਹੀ ਵਿਚਾਰੋ, ਇਹੀ ਸਦਾ ਥਿਰ ਰਹਿਣ ਵਾਲਾ ਸੌਦਾ ਹੈ। ਗੁਰੂ ਅਮਰਦਾਸ ਸਾਹਿਬ ਗੁਰਬਾਣੀ ਨੂੰ ਗੁਰੂ ਨਿਰਧਾਰਤ ਕਰ ਰਹੇ ਹਨ ਇਹਨਾਂ ਪੰਕਤੀਆਂ ਦੇ ਵਿੱਚ। ਇੱਕਾ ਬਾਣੀ ਇੱਕ ਗੁਰ, ਕਿ ਬਾਣੀ ਹੀ ਪ੍ਰਮਾਣਿਕ ਗੁਰੂ ਹੈ। ਇੱਕੋ ਸ਼ਬਦ ਵਿਚਾਰ, ਗੁਰੂ ਦੇ ਸ਼ਬਦ ਨੂੰ ਹੀ ਵਿਚਾਰੋ, ਇਹ ਸਦਾ ਥਿਰ ਰਹਿਣ ਵਾਲਾ ਸੌਦਾ ਹੈ, ਸੱਚਾ ਸੌਦਾ ਹੈ। ਹਟ ਸੱਚ, ਇਹ ਸੱਚੀ ਹੱਟ ਹੈ। ਰਤਨੀ ਭਰੇ ਭੰਡਾਰ, ਜਿਸ ਵਿੱਚ ਰਤਨਾਂ ਦੇ ਭੰਡਾਰ ਭਰੇ ਪਏ ਨੇ। ਗੁਰੂ ਦੀ ਬਾਣੀ ਦੇ ਵਿੱਚ ਅਨੇਕਾਂ ਹੀ ਸਿੱਖਿਆਵਾਂ ਸਾਨੂੰ ਮਿਲਦੀਆਂ ਨੇ। ਇਹ ਸਿੱਖਿਆਵਾਂ ਰਤਨਾਂ ਦੇ ਬਰਾਬਰ ਨੇ। ਗੁਰ ਕਿਰਪਾ ਤੇ ਪਾਈਅਨ, ਜੇ ਦੇਵੈ ਦੇਵਨ ਹਾਰ। ਸੱਚਾ ਸੌਦਾ ਲਾਭ ਸਦਾ, ਖਟਿਆ ਨਾਮ ਅਪਾਰ।
ਗੁਰ ਕਿਰਪਾ ਤੇ ਪਾਈਐ। ਜੇ ਦੇਣ ਵਾਲਾ ਹਰੀ ਦੇਵੇ, ਗੁਰੂ ਦੀ ਕਿਰਪਾ ਹੋਵੇ ਤਾਂ ਰਤਨਾਂ ਦੇ ਇਹ ਖਜ਼ਾਨੇ ਮਿਲਦੇ ਨੇ। ਪਰਮਾਤਮਾ ਵੱਲੋਂ ਨਿਰਧਾਰਤ ਹੁੰਦਾ ਕਿ ਇਸ ਮਨੁੱਖ ਨੂੰ ਇਹ ਖਜ਼ਾਨੇ ਮਿਲਣੇ ਨੇ ਤੇ ਗੁਰੂ ਦੇ ਰਾਹੀਂ ਉਹ ਖਜ਼ਾਨੇ ਮਿਲਦੇ ਨੇ। ਜਿਸ ਮਨੁੱਖ ਨੇ ਇਹ ਸੱਚਾ ਸੌਦਾ ਕਰਕੇ ਬੇਅੰਤ ਪ੍ਰਭੂ ਦਾ ਨਾਮ ਖੱਟਿਆ ਹੈ, ਸੱਚਾ ਸੌਦਾ ਲਾਭ ਸਦਾ, ਖੱਟਿਆ ਨਾਮ ਅਪਾਰ, ਵਿਖ ਵਿੱਚ ਅੰਮ੍ਰਿਤ ਪ੍ਰਗਟਿਆ, ਕਰਮ ਪਿਆਵਨਹਾਰ। ਉਹ ਮਾਇਆ ਦੇ ਜ਼ਹਿਰ ਦੇ ਵਿੱਚ ਵਰਤਦਿਆਂ ਹੀ ਨਾਮ ਅੰਮ੍ਰਿਤ ਉਹਨੂੰ ਮਿਲ ਪੈਂਦਾ। ਭਾਵ ਕਿ ਉਸ ਸੰਸਾਰ ਦੇ ਵਿੱਚ ਵਿਚਰਦਿਆਂ ਜਿੱਥੇ ਕਿ ਮਾਇਆ ਪ੍ਰਬਲ ਹੈ, ਐਸੇ ਸੰਸਾਰ ਦੇ ਵਿੱਚ ਵਿਚਰਦਿਆਂ ਵੀ ਅਜਿਹਾ ਮਨੁੱਖ ਨਾਮ ਅੰਮ੍ਰਿਤ ਹਾਸਲ ਕਰ ਲੈਂਦਾ। ਪਰ ਕਰਮ ਪਿਆਵਨ ਹਾਰ, ਇਹ ਅੰਮ੍ਰਿਤ ਚੰਗੇ ਕਰਮਾਂ ਨਾਲ ਹੀ ਮਿਲਦਾ ਹੈ। ਜਿਸ ਤੇ ਪ੍ਰਮਾਤਮਾ ਆਪਣੀ ਮਿਹਰ ਕਰਦਾ ਹੈ, ਉਸੇ ਨੂੰ ਹੀ ਮਿਲਦਾ ਹੈ। ਨਾਨਕ ਸੱਚ ਸਲਾਹੀਐ ਧੰਨ ਸਵਾਰਨ ਹਾਰ। ਹੇ ਨਾਨਕ, ਉਸ ਸਲਾਹੁਣ ਯੋਗ ਪ੍ਰਮਾਤਮਾ ਨੂੰ ਸਿਮਰੀਏ ਜੋ ਜੀਵਾਂ ਨੂੰ ਨਾਮ ਦੀ ਦਾਤ ਦੇ ਕੇ ਉਹਨਾਂ ਨੂੰ ਸਵਾਰਦਾ ਹੈ। ਪੌੜੀ। ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਜਿਨ੍ਹਾਂ ਦੇ ਹਿਰਦੇ 'ਚ ਕੂੜ ਵਰਤਦਾ ਹੈ, ਉਹਨਾਂ ਨੂੰ ਸੱਚ ਚੰਗਾ ਨਹੀਂ ਲੱਗਦਾ। ਜੇ ਕੋਈ ਮਨੁੱਖ ਸੱਚ ਬੋਲੇ ਤਾਂ ਝੂਠਾ ਸੁਣ ਕੇ ਸੜ ਵਲ ਜਾਂਦਾ। ਜਿਨ੍ਹਾਂ ਨੇ ਆਪਣੇ ਜੀਵਨ ਨੂੰ ਝੂਠ ਨਾਲ ਚਲਾਇਆ ਹੁੰਦਾ, ਕੂੜ ਨਾਲ ਚਲਾਇਆ ਹੁੰਦਾ, ਦਰਅਸਲ ਧੁਰ ਅੰਦਰ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਉਹ ਝੂਠ ਨਾਲ ਆਪਣੀ ਜ਼ਿੰਦਗੀ ਚਲਾ ਰਹੇ ਨੇ। ਸੱਚ ਕੌੜਾ ਹੁੰਦਾ, ਸੱਚ ਚੁੱਭਦਾ, ਉਹ ਇਸੇ ਕਰਕੇ ਹੀ ਚੁੱਭਦਾ ਹੁੰਦਾ। ਜਦੋਂ ਤੁਹਾਡੇ ਧੁਰ ਅੰਦਰ ਪਤਾ ਹੋਵੇ ਕਿ ਤੁਹਾਨੂੰ ਇਹ ਕਰਨਾ ਚਾਹੀਦਾ ਹੈ, ਪਰ ਤੁਸੀਂ ਕਰ ਕੁਝ ਹੋਰ ਰਹੇ ਹੋਵੋ ਤੇ ਦੂਜਾ ਬੰਦਾ ਆ ਕੇ ਤੁਹਾਨੂੰ ਇਹ ਦੱਸੇ ਕਿ ਤੁਹਾਨੂੰ ਇਹ ਕਰਨਾ ਚਾਹੀਦਾ ਹੈ, ਤਾਂ ਤੁਹਾਡੇ ਖੁਦ ਦੇ ਅੰਦਰ ਇੱਕ ਖਲਬਲੀ ਮਚ ਜਾਂਦੀ ਹੈ, ਖੁਦ ਦੇ ਅੰਦਰ ਇੱਕ ਲੜਾਈ ਪੈਦਾ ਹੋ ਜਾਂਦੀ ਹੈ। ਉਹ ਦੋ ਧਿਰਾਂ ਦੇ ਵਿੱਚ ਜਿਹੜੀਆਂ ਤੁਹਾਡੇ ਅੰਦਰ ਹੀ ਵਸਦੀਆਂ ਨੇ, ਇੱਕ ਕਹਿੰਦੀ ਹੈ ਕਿ ਤੂੰ ਸੱਚ ਤੇ ਚੱਲ, ਦੂਜੀ ਤੈਨੂੰ ਝੂਠ ਤੇ ਚਲਾ ਰਹੀ ਹੈ। ਉਹਨਾਂ ਦੋਹਾਂ 'ਚ ਲੜਾਈ ਸ਼ੁਰੂ ਹੋ ਜਾਂਦੀ ਹੈ ਜਦੋਂ ਤੀਜਾ ਬੰਦਾ ਆ ਕੇ ਕੋਈ ਤੈਨੂੰ ਦੱਸੇ ਕਿ ਸੱਚ ਤੇ ਚੱਲ, ਸੱਚ ਕੀ ਹੈ।
ਕਹਿ ਲਓ ਕਿ ਉਹ ਧੁਰ ਅੰਦਰ ਜੋ ਤੁਹਾਡੇ ਵਿਚਾਰ ਹੁੰਦਾ ਨਾ, ਉਹ ਟੁੰਬਿਆ ਜਾਂਦਾ, ਉਹ ਛਿੜ ਜਾਂਦਾ ਜਦੋਂ ਕੋਈ ਦੂਜਾ ਬੰਦਾ ਆ ਕੇ ਤੁਹਾਨੂੰ ਸੱਚ ਦੱਸੇ। ਤੇ ਇਸੇ ਕਰਕੇ ਹੀ ਉਹਦਾ ਬੋਲਿਆ ਸੱਚ ਤੁਹਾਨੂੰ ਕੌੜਾ ਲੱਗਦਾ ਹੈ, ਕਿਉਂਕਿ ਜਦੋਂ ਉਹ ਤੁਹਾਡੇ ਅੰਦਰਲਾ ਵਿਚਾਰ ਟੁੰਬਿਆ ਜਾਂਦਾ, ਉਹ ਫੀਲਿੰਗ, ਉਹ ਜੋ ਤੁਸੀਂ ਮਹਿਸੂਸ ਕਰਦੇ ਹੋ, ਉਹ ਔਖਾ ਹੁੰਦਾ, ਉਹ ਖਲਬਲੀ ਵਾਲੀ ਫੀਲਿੰਗ ਹੁੰਦੀ ਹੈ, ਉਹ ਤੁਹਾਡੇ ਅੰਦਰ ਫਰਸਟ੍ਰੇਸ਼ਨ ਪੈਦਾ ਕਰਦੀ ਹੈ। ਸੋ ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਉਹ ਵਾਕਈ ਜਲ ਜਾਂਦਾ। ਕੂੜਿਆਰੀ ਰੱਜੈ ਕੂੜ ਜਿਉ, ਵਿਸ਼ਟਾ ਕਾਗ ਖਾਵਈ। ਝੂਠ ਦਾ ਜਿਹੜਾ ਵਪਾਰੀ ਹੈ, ਉਹ ਝੂਠ ਦੇ ਵਿੱਚ ਪ੍ਰਸੰਨ ਹੁੰਦਾ ਉਦੋਂ ਤੱਕ ਜਦੋਂ ਤੱਕ ਕੋਈ ਦੂਜਾ ਆ ਕੇ ਉਹਦੇ ਸੱਚ ਨੂੰ ਨਾ ਟੁੰਬ ਦੇ, ਜਿਵੇਂ ਕਿ ਵਿਸ਼ਟਾ ਨੂੰ ਖਾਂਦਾ ਹੋਇਆ ਕਾਂ ਪ੍ਰਸੰਨ ਹੁੰਦਾ। ਜਿਸ ਹਰ ਹੋਏ ਕਿਰਪਾਲ ਸੋ ਨਾਮ ਧਿਆਵਈ, ਹਰ ਗੁਰਮੁਖ ਨਾਮ ਅਰਾਧ ਕੂੜ ਪਾਪ ਲੈ ਜਾਵਈ। ਜਿਸ ਮਨੁੱਖ ਤੇ ਹਰੀ ਦਿਆਲ ਹੋਵੇ, ਉਹ ਨਾਮ ਜਪਦਾ ਹੈ। ਜੇ ਸਤਿਗੁਰੂ ਦੇ ਸਨਮੁਖ ਹੋ ਕੇ ਹਰੀ ਦਾ ਨਾਮ ਅਰਾਧੀਏ ਤਾਂ ਕੂੜ ਤੇ ਪਾਪ ਲਹਿ ਜਾਂਦਾ ਹੈ, ਤੁਹਾਡੇ ਅੰਦਰਲਾ ਸੱਚ ਪ੍ਰਬਲ ਹੋ ਜਾਂਦਾ ਹੈ। ਜਿਹੜਾ ਤੁਹਾਡਾ ਪੱਖ ਤੁਹਾਨੂੰ ਝੂਠ ਤੇ ਚਲਾ ਰਿਹਾ ਹੁੰਦਾ, ਉਹ ਸ਼ਾਂਤ ਹੋ ਕੇ ਬੈਠ ਜਾਂਦਾ, ਉਹਦੀ ਚੱਲਣੋਂ ਹਟ ਜਾਂਦੀ ਹੈ। ਸ਼ਲੋਕ ਮਹਿਲਾ ਤੀਜਾ। ਸ਼ੇਖਾ ਚੌਚਕਿਆ ਚਵਾਇਆ, ਇਹ ਮਨ ਇਕਤ ਘਰ ਆਣ। ਏਹੜ ਤੇਹੜ ਛੱਡ ਤੂੰ, ਗੁਰ ਕਾ ਸ਼ਬਦ ਪਛਾਣ। ਚੌਚਕਿਆ ਚਵਾਇਆ ਤੋਂ ਭਾਵ ਚੁੱਕਾ ਚੁਕਾਇਆ। ਗੁਰੂ ਸਾਹਿਬ ਇੱਥੇ ਕਿਸੇ ਸ਼ੇਖ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ, ਹੇ ਚੁੱਕੇ ਚੁਕਾਏ ਸ਼ੇਖ। ਅਕਸਰ ਹੀ ਜਦੋਂ ਬੰਦਾ ਕਿਸੇ ਖਾਸ ਪਦਵੀ ਤੇ ਪਹੁੰਚ ਜਾਂਦਾ ਹੈ ਤਾਂ ਉਹਦੇ ਆਸ-ਪਾਸ ਉਹਨੂੰ ਸਲਾਹ ਦੇਣ ਵਾਲਿਆਂ ਦਾ ਇੱਕ ਝੁੰਡ ਬਣ ਜਾਂਦਾ ਹੈ, ਤੇ ਉਹ ਝੁੰਡ ਵੀ ਐਸਾ ਬਣ ਜਾਂਦਾ ਹੈ ਜਿਹੜਾ ਉਸ ਪਦਵੀ ਤੇ ਬੈਠੇ ਮਨੁੱਖ ਦੀ ਦੇਖਣ ਸ਼ਕਤੀ ਨੂੰ ਧੁੰਦਲਾ ਕਰ ਦਿੰਦਾ ਹੈ। ਉਹ ਝੁੰਡ ਉਹਨੂੰ ਉਹੀ ਵਿਖਾਉਂਦਾ ਹੈ, ਉਹੀ ਸੁਣਾਉਂਦਾ ਹੈ ਜਿਹੜਾ ਉਹਨਾਂ ਦੇ ਪੱਖ ਦਾ ਹੁੰਦਾ ਹੈ, ਜਿਹਦੇ ਨਾਲ ਉਹਨਾਂ ਦਾ ਇਹ ਸਿਸਟਮ ਬਣਿਆ ਰਹੇ। ਜੋ ਅਸਲ ਸੱਚਾਈ ਹੁੰਦੀ ਹੈ ਉਹ ਉਸ ਪਦਵੀ ਤੇ ਬੈਠੇ ਮਨੁੱਖ ਤੱਕ ਪਹੁੰਚਦੀ ਹੀ ਨਹੀਂ। ਅਸਲ ਦੇ ਵਿੱਚ ਉਹਦੇ ਆਸ-ਪਾਸ ਕੀ ਚੱਲ ਰਿਹਾ ਉਹਦੇ ਬਾਰੇ ਉਹਨੂੰ ਗਿਆਨ ਨਹੀਂ ਹੁੰਦਾ, ਉਹ ਖਾਸੇ ਹੀ ਹਨੇਰੇ 'ਚ ਚੱਲ ਜਾਂਦਾ।
ਭਾਵ ਕਿ ਉਹ ਚੁੱਕਿਆ ਚੁਕਾਇਆ ਹੁੰਦਾ, ਜੋ ਉਹਦੇ ਆਸ-ਪਾਸ ਵਾਲੇ ਉਹਨੂੰ ਦੱਸੀ ਜਾਂਦੇ ਆ ਬਸ ਉਹ ਮੰਨੀ ਜਾਂਦਾ। ਸੋ ਐਸਾ ਹੀ ਕੋਈ ਸ਼ੇਖ ਗੁਰੂ ਸਾਹਿਬ ਨੂੰ ਮਿਲਿਆ ਹੋਏਗਾ ਤੇ ਗੁਰੂ ਸਾਹਿਬ ਉਹਨੂੰ ਕਹਿੰਦੇ ਨੇ, ਹੇ ਚੁੱਕੇ ਚੁਕਾਏ ਸ਼ੇਖ, ਇਸ ਮਨ ਨੂੰ ਇੱਕ ਟਿਕਾਣੇ ਤੇ ਲਿਆ, ਵਿੰਗੀਆਂ ਟੇਢੀਆਂ ਗੱਲਾਂ ਛੱਡ ਕੇ ਸਤਿਗੁਰੂ ਦੇ ਸ਼ਬਦ ਨੂੰ ਸਮਝ। ਸਤਿਗੁਰ ਅੱਗੈ ਢਹਿ ਪਉ, ਸਭ ਕਿਛ ਜਾਣੈ ਜਾਣ, ਆਸਾ ਮਨਸ਼ਾ ਜਲਾਏ ਤੂੰ, ਹੋਏ ਰਹੋ ਮਹਿਮਾਨ। ਹੇ ਸ਼ੇਖ, ਜੋ ਸਭ ਦਾ ਜਾਣੂ ਸਤਿਗੁਰੂ ਸਭ ਕੁਝ ਸਮਝਦਾ ਹੈ, ਉਹਦੇ ਚਰਨੀ ਲੱਗ, ਉਹਦੇ ਚਰਨਾਂ 'ਚ ਡਿੱਗ ਪਾ, ਆਪਦੀਆਂ ਸਾਰੀਆਂ ਆਸਾਂ ਤੇ ਮਨ ਦੀਆਂ ਦੌੜਾਂ ਨੂੰ ਮਿਟਾ ਕੇ ਆਪਣੇ ਆਪ ਨੂੰ ਇਸ ਜਗਤ ਦੇ ਵਿੱਚ ਪ੍ਰਾਹੁਣਾ ਸਮਝ ਕਿ ਇਹ ਜਗਤ ਜੋ ਕੁਝ ਵੀ ਤੈਨੂੰ ਬਖਸ਼ ਰਿਹਾ ਉਹ ਤੇਰੀ ਸੇਵਾ ਹੀ ਹੈ, ਤੂੰ ਇਸ ਜਗਤ ਦਾ ਮਾਲਕ ਨਹੀਂ। ਸਤਿਗੁਰ ਕੈ ਭਾਣੈ ਭੀ ਚੱਲੈ, ਤਾਂ ਦਰਗਹਿ ਪਾਵੈ ਮਾਣ। ਨਾਨਕ ਜੇ ਨਾਮ ਨਾ ਚੇਤਨੀ, ਤਿਨ ਧਿਗ ਪੈਨਣ ਧਿਗ ਖਾਣ। ਜੇ ਤੂੰ ਸਤਿਗੁਰੂ ਦੇ ਭਾਣੇ 'ਚ ਚੱਲੇਗਾ ਤਾਂ ਰੱਬ ਦੀ ਦਰਗਾਹ ਦੇ ਵਿੱਚ ਆਦਰ ਪਾਵੇਂਗਾ। ਹੇ ਨਾਨਕ, ਜੋ ਮਨੁੱਖ ਨਾਮ ਨਹੀਂ ਸਿਮਰਦੇ ਉਹਨਾਂ ਦਾ ਚੰਗਾ ਖਾਣਾ ਤੇ ਚੰਗਾ ਪਹਿਨਣਾ ਫਿਟਕਾਰਯੋਗ ਹੈ। ਮਹਿਲਾ ਤੀਜਾ। ਹਰ ਗੁਣ ਤੋਟ ਨਾ ਆਵਈ, ਕੀਮਤ ਕਹਿਣ ਨ ਜਾਏ। ਨਾਨਕ ਗੁਰਮੁਖ ਹਰ ਗੁਣ ਰਵੈ, ਗੁਣ ਮਹਿ ਰਹੈ ਸਮਾਏ। ਹਰੀ ਦੇ ਗੁਣ ਬਿਆਨ ਕਰਦਿਆਂ ਉਹ ਗੁਣ ਕਦੇ ਮੁੱਕਦੇ ਨਹੀਂ ਤੇ ਨਾ ਹੀ ਇਹ ਦੱਸਿਆ ਜਾ ਸਕਦਾ ਕਿ ਇਹਨਾਂ ਗੁਣਾਂ ਨੂੰ ਵਿਹਾਜਣ ਲਈ ਮੁੱਲ ਕੀ ਹੈ, ਕਿ ਇਹਨਾਂ ਗੁਣਾਂ ਨੂੰ ਕਿੰਨੇ 'ਚ ਖਰੀਦਿਆ ਜਾ ਸਕਦਾ, ਇਹ ਦੱਸਿਆ ਨਹੀਂ ਜਾ ਸਕਦਾ। ਹੇ ਨਾਨਕ, ਗੁਰਮੁਖ ਜਿਉੜੇ ਹਰੀ ਦੇ ਗੁਣ ਗਾਉਂਦੇ ਨੇ। ਜਿਹੜਾ ਮਨੁੱਖ ਪ੍ਰਭੂ ਦੇ ਗੁਣ ਗਾਉਂਦਾ ਹੈ ਉਹ ਗੁਣਾਂ ਦੇ ਵਿੱਚ ਲੀਨ ਹੋਇਆ ਰਹਿੰਦਾ ਹੈ। ਪੌੜੀ। ਹਰ ਚੋਲੀ ਦੇਹ ਸਵਾਰੀ, ਕੱਢ ਪੈਂਦੀ ਭਗਤ ਕਰ। ਹਰ ਪਾਟ ਲਗਾ ਅਧਕਾਈ, ਬਹੁ ਬਹੁ ਬਿਧ ਭਾਤ ਕਰ। ਇਹ ਮਨੁੱਖਾ ਸਰੀਰ ਮਾਨੋ ਚੋਲੀ ਹੈ, ਐਸੀ ਚੋਲੀ ਜੋ ਪ੍ਰਭੂ ਨੇ ਬਣਾਈ ਹੈ ਤੇ ਭਗਤੀ ਰੂਪ ਕਸੀਦਾ ਕੱਢ ਕੇ ਇਹ ਚੋਲੀ ਪਹਿਨਣ ਯੋਗ ਬਣਦੀ ਹੈ। ਇਸ ਚੋਲੀ ਨੂੰ ਬਹੁਤ ਤਰ੍ਹਾਂ ਕਈ ਵੰਨਗੀਆਂ ਦਾ ਹਰੀ ਨਾਮ ਦਾ ਪੱਟਾ ਲੱਗਾ ਹੋਇਆ ਹੈ। ਇਸ ਭੇਤ ਨੂੰ ਮਨ ਵਿੱਚ ਵਿਚਾਰ ਕੇ ਕੋਈ ਵਿਰਲਾ ਸਮਝਣ ਵਾਲਾ ਸਮਝਦਾ ਹੈ। ਕੋਈ ਬੂਝੈ ਬੂਝਣ ਹਾਰਾ, ਅੰਤਰ ਵਿਵੇਕ ਕਰ। ਸੋ ਬੂਝੈ ਇਹ ਵਿਵੇਕ, ਜਿਸ ਬੁਝਾਏ ਆਪ ਹਰ। ਇਸ ਵਿਚਾਰ ਨੂੰ ਉਹੀ ਸਮਝਦਾ ਹੈ ਜਿਸ ਨੂੰ ਉਹ ਪ੍ਰਮਾਤਮਾ ਆਪ ਸਮਝਾਵੇ। ਜਨ ਨਾਨਕ ਕਹੈ ਵਿਚਾਰਾ, ਗੁਰਮੁਖ ਹਰ ਸਤ ਹਰ। ਦਾਸ ਨਾਨਕ ਇਹ ਵਿਚਾਰ ਦੱਸਦਾ ਹੈ ਕਿ ਸਦਾ ਥਿਰ ਰਹਿਣ ਵਾਲਾ ਹਰੀ ਗੁਰੂ ਦੇ ਰਾਹੀਂ ਸਿਮਰਿਆ ਜਾ ਸਕਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 646ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਰਾਹੀਂ ਅਸੀਂ ਹਉਮੈ ਤੇ ਸਹਿਜਤਾ ਦੇ ਵਿੱਚ ਰਹਿਣ ਵਾਲੇ ਮਨੁੱਖਾਂ ਦੇ ਵਿਚਲਾ ਫਰਕ ਜਾਣਿਆ। ਅੰਦਰ ਗਿਆਨ ਦੀ ਕਮੀ ਹੋਣ ਕਰਕੇ ਪ੍ਰਮਾਤਮਾ ਨੂੰ ਨਾ ਜਾਣਨ ਬਾਰੇ ਜਾਣਿਆ। ਜਦੋਂ ਗੁਰੂ ਸਾਹਿਬ ਨੇ ਕਿਹਾ ਕਿ ਅੰਤਰ ਗਿਆਨ ਨਾ ਆਇਓ ਜਿਤ ਕਿਛ ਸੋਝੀ ਪਾਏ, ਵਿਣ ਡਿੱਠਾ ਕਿਆ ਸਲਾਹੀਐ ਅੰਧਾ ਅੰਧ ਕਮਾਈ। ਕਿ ਜਦ ਤੱਕ ਅੰਦਰ ਗਿਆਨ ਦੀ ਜੋਤ ਨਹੀਂ ਜਗਦੀ, ਉਦੋਂ ਤੱਕ ਪ੍ਰਮਾਤਮਾ ਦੇ ਦਰਸ਼ਨ ਨਹੀਂ ਹੁੰਦੇ। ਤੇ ਫਿਰ ਅਸੀਂ ਸੱਚ ਦੀ ਕੁੜੱਤਣ ਬਾਰੇ ਜਾਣਿਆ ਕਿ ਸੱਚ ਕੌੜਾ ਕਿਉਂ ਲੱਗਦਾ ਹੈ, ਕੀ ਕਾਰਨ ਹੈ ਕਿ ਸੱਚ ਚੁੱਭਦਾ ਹੈ, ਸੱਚ ਅੱਗ ਲਾਉਂਦਾ ਹੈ। ਉਮੀਦ ਕਰਦੇ ਹਾਂ ਇਹ ਸਾਰੀਆਂ ਹੀ ਸਿੱਖਿਆਵਾਂ ਤੁਹਾਨੂੰ ਜ਼ਰੂਰ ਸਮਝ ਆਈਆਂ ਹੋਵਣਗੀਆਂ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਇਹਨਾਂ ਸਿੱਖਿਆਵਾਂ ਨੂੰ ਤੁਸੀਂ ਆਪਣੇ ਜੀਵਨ ਦੇ ਵਿੱਚ ਜ਼ਰੂਰ ਵਰਤੋਗੇ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।